ਤੁਹਾਡੇ ਕੋਲ ਮਰੀਜ਼ ਆਉਂਦੇ ਹੋਣਗੇ ਤਾਂ ਉਹ ਦੱਸਦੇ ਵੀ ਹੋਣਗੇ ਵੀ ਅਸੀਂ ਇਸ ਤੋਂ ਪਹਿਲਾਂ ਕਿੱਥੋਂ ਇਲਾਜ ਕਰਾ ਰਹੇ ਸੀ ਜਾਂ ਡਾਕਟਰਾਂ ਦੇ ਜਾ ਰਹੇ ਸੀ।
ਹਾਂ ਹਾਂ ਦਸ ਦਸ ਦੱਸਦੇ ਨੇ ਮੈਨੂੰ ਉਹ ਇੱਕ ਨੇ ਵੀ ਅਸੀਂ ਫਲਾਣੇ ਤੋਂ ਗਏ, ਬਹੁਤ ਤੋਂ ਫਿਰਲੇ ਵੀ।
ਹਾਂਜੀ। ਹੂੰ।
ਜਿਵੇਂ ਮੈਨੂੰ ਐ ਦੱਸਦੇ ਰਹਿੰਦੇ ਵੀ ਜਿਵੇਂ ਤੁਸੀਂ ਆਹ ਕਾਰਵਾਈ ਕਰਦੇ ਹੋ ਨਾ, ਡਿਸ ਚੱਕਦੇ ਹੋ, ਕਿਸੇ ਨੇ ਨਹੀਂ ਚੱਕੀ ਹੈਗੀ।
ਹੂੰ। ਹੂੰ। ਹੂੰ।
ਵੀ ਕੋਈ ਨਹੀਂ। ਮਲੇਰਕੋਟਲੇ ਤੋਂ ਕੱਲ੍ਹ ਆਏ ਤੇ ਉੱਥੋਂ ਤੇ ਆਏ ਤੇ ਆਪਣੇ ਚਮਕੌਰ ਸਾਹਿਬ ਦੇ, ਕਹਿੰਦੇ ਇੱਕ ਨੂੰ ਕੋਈ ਡਿਸ ਨਹੀਂ ਚੱਕਦਾ ਕਿਸੇ ਦੀ ਵੀ।
ਹੂੰ। ਹੂੰ। ਹੂੰ।
ਬਾ ਬਾਲੀ ਕਰ ਰਿਹਾ, ਢੂਹੀ ਮਲ ਗਿਆ, ਲੱਤਾਂ ਨੂੰ ਇੱਥੇ ਰੱਸੇ ਪਾ ਕੇ ਬੰਨ੍ਹਦੇ ਨੇ, ਇੰਟਾ ਲਮਕਾ ਦਿੰਦੇ ਨੇ।
ਅੱਛਾ ਜੀ।
ਕਹਿੰਦੇ ਤੁਹਾਡੇ ਵਾਲਾ ਕੰਮ ਕਿਤੇ ਨਹੀਂ ਕਰਿਆ। ਜੇ ਇਹੀ ਮਰੀਜ਼ ਮੈਨੂੰ ਦੱਸਦੇ ਰਹਿੰਦੇ ਨੇ ਵੀ ਆਹ ਕੰਮ ਨਹੀਂ ਤੁਹਾਡੇ ਵਾਲਾ ਕਰਦਾ, ਤੁਸੀਂ ਤੁਰਤ ਚੱਕ ਦਿਓ ਜਦ।
ਠੀਕ। ਠੀਕ ਆ ਬਾਬਾ ਜੀ, ਇੱਕ ਜਿਵੇਂ ਆ ਫੋਨਾਂ ਤੇ ਮੋਬਾਈਲਾਂ ਤੇ ਆਉਂਦਾ ਰਹਿੰਦਾ, ਆਪਣੇ ਡਿਜੀਟਲ ਮੀਡੀਆ ਤੇ ਆਉਂਦਾ ਰਹਿੰਦਾ ਵੀ ਲੋਕ ਹਥੌੜਿਆਂ ਨਾਲ ਢੂਹੀ ਤੇ ਸੈੱਟ ਕਰਦੇ ਨੇ, ਉਹ ਕੀ ਆ ਚੀਜ਼, ਉਹ ਦੱਸੋ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਹੁੰਦਾ, ਉਹ ਨਹੀਂ ਹੁੰਦਾ ਵੀ ਉਹ ਤਾਂ ਊਂ ਨੇ।
ਅੱਛਾ ਜੀ।
ਹਾਂ, ਚਾਲ ਬਾਜੀ ਉਹਦਾ ਪੈਸੇ ਬਟੋਰਨ ਵਾਲਾ ਕੰਮ ਆ, ਉਹ ਥੋੜ੍ਹਾ ਹੁੰਦਾ ਇੱਕਣ।
ਅੱਛਾ ਜੀ।
ਬੇਸ਼ੱਕ ਕਰੀ ਹੱਥ ਵਾਲੇ ਗੱਲ ਥੋੜ੍ਹਾ ਹੁੰਦਾ। ਫਸੀ ਵੀ ਤਾਂ ਉਹ ਮਾਸ ਦੇ ਵਿੱਚ ਆ ਡਿਸਕ ਐ, ਉਹ ਕਿੱਥੇ ਹੱਥ ਵਾਲਾ ਉਹਨੂੰ ਕਿੱਥੇ ਪੱਟ ਲੂਗਾ?
ਹੂੰ। ਹੂੰ।
ਉਹ ਤਾਂ ਕਹਿੰਦਾ ਬਰੂਪ ਕਰੇ ਬਣੇ ਲੋਕਾਂ ਦੇ।
ਠੀਕ ਹੈ ਜੀ।
ਹਾਂ, ਇਹ ਤਾਂ ਹੁਣ ਤੇ ਮੇਰੀ ਵੀ ਸਾਰੀ ਤਾਕਤ ਲੱਗ ਜਾਂਦੀ ਆ।
ਠੀਕ ਹੈ। ਹੂੰ।
ਉਧਰ ਗਲਾਸ ਖਿੱਚਦੇ ਨੇ, ਉਧਰ ਥੱਲੇ ਤੇ ਮੈਂ ਖਿੱਚਦਾ ਨੂੰ ਤਾਂ ਚੱਕੀ ਜਾਂਦੀ ਆ, ਉਹ ਜਾਂ ਪਈ ਹੁੰਦੀ ਆ ਉਹੀ।
ਹੂੰ। ਹੂੰ। ਹੂੰ।
ਹਾਂ, ਕਈ ਕਈ ਸਾਲ ਦੇ ਬੰਦੇ ਰਿਝਕ ਰਹੇ ਨੇ, ਉਹ ਤਾਂ ਸੈੱਟ ਹੁੰਦੇ ਨੇ ਚੱਕਣ ਗੱਲ।
ਠੀਕ ਹੈ। ਠੀਕ ਹੈ ਜੀ।
ਹਾਂ,
ਫਿਰ ਬਾਪੂ ਜੀ, ਤੁਸੀਂ ਕੀ ਖਾਂਦੇ ਹੋ? ਦੂਜਿਆਂ ਨੇ ਠੀਕ ਠੀਕ ਕਰਦੇ, ਤੁਹਾਡੇ ਗਿੱਟੇ ਗੋਡੇ ਤਾਂ ਨਹੀਂ ਦੁਖਣ ਲੱਗੇ ਹੈਗੇ?
ਨਾ ਠੀਕ ਨੇ ਮੇਰੇ। ਮੈਂ ਆਪਣਾ ਤੇਲ ਮਲਦਾ ਰਹਿੰਦਾ ਸੀ, ਉਹੀ ਤੇਲ ਮੈਂ ਹੱਥ ਨੂੰ ਸ਼ਾਮ ਨੂੰ ਬੈਠਾ ਬੈਠਾ ਮਲੀ ਜਾਂਦਾ, ਉਹ ਦਰਦ ਨਹੀਂ ਮਾਰਦਾ ਤੜਕੇ ਨੂੰ।
ਅੱਛਾ ਜੀ। ਹੂੰ। ਹੂੰ। ਹੂੰ।
ਜੇ ਪੰਜ ਚਾਰ ਦਿਨਾਂ ਬਾਅਦ ਨਾਮ ਵਾਲਾ ਫਿਰ ਦੁਖਣ ਲੱਗ ਜਾਣਗੇ।
ਹੂੰ।
ਉਹੀ ਤੇਲ ਕੰਮ ਕਰ ਰਿਹਾ ਮੈਨੂੰ।
ਠੀਕ ਹੈ ਜੀ।
ਹਾਂ
ਠੀਕ ਹੈ। ਅ, ਬਾਬਾ ਜੀ, ਜਿਹੜਾ ਇੱਕ ਤੁਸੀਂ ਹਰਨੀਆਂ ਦਾ ਦੱਸ ਰਹੇ ਹੋ ਵੀ ਹਰਨੀਆਂ ਵੀ ਅ, ਦਾਰੂ ਪੀਣ ਕਰਕੇ ਵੀ ਵੱਧਦੀਆਂ ਨੇ।
ਹਾਂ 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 ਦਾਰੂ, ਹਾਂ, ਦਾਰੂ ਪੀਣ ਕਰਕੇ।
ਠੀਕ ਹੈ ਜੀ। ਹਾਂ, ਵੀ ਜਿਹੜੇ ਇਹੋ ਜਿਹੇ ਮਰੀਜ਼ ਆਉਂਦੇ ਨੇ, ਫਿਰ ਤੁਸੀਂ ਉਹਨਾਂ ਨੂੰ ਕਹਿੰਦੇ ਹੋਵੋਗੇ?
ਹਾਂ ਹਾਂ ਹਾਂ, ਉਹ ਤਾਂ ਫਿਰ ਮੈਂ ਉਹਨੂੰ ਸਮਝਾਉਣਾ ਵੀ ਜੇ ਤੁਹਾਨੇ ਭਾਈ ਦਾਰੂ ਪੀਣੀ ਆ ਫਿਰ ਠੀਕ ਇੱਕ ਚਾਰ ਨਹੀਂ ਖਾਣਾ ਕੋਈ ਵੀ।
ਹੂੰ। ਹੂੰ।
ਹਾਂ ਹਾਂ, ਉਹ ਆ ਜਾਓ ਭਾਈ, ਵੀ ਚਾਰ ਨਹੀਂ, ਚਾਰ ਚੱਲਣ ਦਿੰਦਾ ਦੇਸੀ ਦਵਾਈ ਨੂੰ ਬਾਈ।
ਹੂੰ। ਠੀਕ।
ਕੋਈ ਵੀ ਦੇਸੀ ਦਵਾਈ ਨੂੰ ਨਾ, ਇਹਨੂੰ ਜੇ ਚਾਰ ਖਾ ਲਏ, ਅੰਬ ਨਿੰਬੂ ਖਟਾਈ ਵਾਲਾ ਕੋਈ ਚੀਜ਼ ਖਾ ਲਈ, ਚੱਲਣ ਦਾ ਚੱਲਣ ਨੀ ਦਿੰਦਾ ਉਹ ਫਿਰ ਨਹੀਂ ਦਵਾਈ ਨੂੰ ਕੰਮ ਕਰਦੀ ਹੈਗੀ, ਜ਼ੋਰ ਲਾਈ ਜਾਵੇ ਚਾਹੇ।
ਹੂੰ। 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 ਹੂੰ।
ਹੂੰ।
ਠੀਕ ਹੈ। ਠੀਕ ਆ। ਅ, ਬਾਬਾ ਜੀ, ਤੁਸੀਂ ਇੱਕ ਨਾ ਜਿਹੜੇ ਮਰੀਜ਼ ਮਤਲਬ ਆਉਣਾ ਚਾਹੁੰਦੇ ਨੇ ਇੱਥੇ, ਜਿਹੜੇ ਦਰਦਾਂ ਤੋਂ ਪੀੜਤ ਨੇ, ਉਹਨਾਂ ਨੂੰ ਆਪਦਾ ਪੱਕਾ ਐਡਰੈਸ ਦੱਸ ਦਿਓ।
ਹਾਂ ਹਾਂ, ਪੱਕਾ ਐਡਰੈਸ ਮੇਰਾ ਆਹੀ ਆ, ਪਿੰਡ ਜੱਸੋਵਾਲ, ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਪਟਿਆਲਾ, ਪਿੰਡ ਜੱਸੋਵਾਲ, ਗੁਰਦੁਆਰੇ ਵਾਲੀ ਸਾਈਡ, ਨਹਿਰ ਦੇ ਨਾਲ, ਭਾਦਸੋਂ ਰੋਡ।
ਹੂੰ। ਹੂੰ।
ਪੱਕਾ ਹੈ ਪਿੰਡ ਆ ਉਹ, ਰੋਡ ਨਹੀਂ ਹੈਗਾ ਮੇਰਾ, ਪਿੰਡ ਆ ਮੇਰਾ ਜੱਸੋਵਾਲ।
ਠੀਕ ਹੈ।
ਹਾਂ ਹਾਂ, ਪੱਕਾ ਐਡਰੈਸ ਆਹੀ ਆ ਮੇਰਾ ਬਸ।
ਠੀਕ ਹੈ। ਠੀਕ ਹੈ। ਟਾਈਮ ਕੀ ਹੈ? ਟਾਈਮ ਵੀ ਦੱਸ।
ਟਾਈਮ ਸਾਰਾ ਚੌਵੀ ਘੰਟੇ ਮੈਂ ਉਰੀ ਆ, ਕਿਸੇ ਨੂੰ ਹੈਰਾਨ ਨਹੀਂ ਕਰਨ ਦਿੰਦਾ।
ਠੀਕ ਹੈ।
ਪਹਿਲਾਂ ਮੈਂ ਹੈਰਾਨ ਹੁੰਦਾ ਨਾ, ਮੈਂ ਉੱਥੇ ਬੈਠਾ ਸੀ ਟੌੜੇ, ਹੈਰਾਨ ਹੁੰਦੇ ਬੰਦੇ ਉੱਥੇ ਮੁੜ ਜਾਂਦੇ ਨੇ, ਕਿਹਾ ਵਿਚਾਰੇ ਉੱਥੇ ਜਾਂਦੇ ਨੇ ਮੇਰੇ ਕੋਲ।
ਜੀ ਜੀ। ਹੂੰ।
ਹੁਣ ਮੈਂ ਤਾਂ ਹੀ ਉੱਥੇ ਛੱਡਤਾ, ਮੈਂ ਉਰੇ ਤਾਂ ਹੀ ਬੈਠਦਾ ਹੁਣ ਵੀ ਕੋਈ ਬੰਦਾ ਵਾਪਸ ਨਾ ਮੁੜੇ।
ਹੂੰ। ਹੂੰ। ਹੂੰ।
ਪਤਾ ਕਿੰਨਾ ਮਾੜਾ ਸਮਝਦਾ ਵੀ ਉਸ ਟਾਈਮ ਜੇ ਬੰਦਾ ਦੂਰ ਤੇ ਆਇਆ ਵਾ ਵਿਚਾਰਾ, ਕਹਿੰਦਾ ਵੀ ਉਰੇ ਹੈ ਨਹੀਂ, ਅਸੀਂ ਉਹਦੀ ਆਸ ਤੇ ਆਏ ਤੇ ਮੈਂ ਤਾਂ ਹੀ ਤੋਂ ਹਲਦਾ ਨਹੀਂ।
ਹੂੰ। ਹੂੰ। ਹੂੰ।
ਮੈਨੂੰ ਇੱਥੇ ਤੱਕ ਬਾਗਲੇ ਚੁੰਗੀ ਦਾ ਮਗਰ ਜਿਹੜਾ ਟੱਲੀ ਖੜਕ ਦਿੰਦਾ ਕੋਈ ਨਾ ਕੋਈ, ਫਟਾਫਟ ਫੇਰ ਆਈਂਦਾ ਵੀ ਕਿਸੇ ਬੰਦਾ ਵਿਚਾਰਾ ਮੁੜ ਨਾ ਜਾਵੇ, ਇੰਨਾ ਦੁਖੀ ਹੋਇਆ ਪਾਉਂਦਾ।
ਹੂੰ। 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 ਜੀ ਜੀ ਜੀ।
ਹਾਂ, ਮੈਂ ਤਾਂ ਹੀ ਉਰੇ ਅੱਡਾ ਬਣਾ ਲਿਆ ਆਪਣਾ ਹੁਣ।